ਦੋ ਮੰਜ਼ਿਲਾ ਨਾ, ਕਿੰਨਾ ਸੋਹਣਾ।
ਲੈ ਪੈਸਾ ਲੈ ਲੈ ਇੱਕ ਫੋਨ ਦੇ ਥੱਲੇ ਵੀ ਹੈ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ, ਰਾਮਦਾਸ, ਗੁਰੂ ਰਾਮਦਾਸ ਰਾਖੋ ਸਰਨਾਈ। ਹਮ ਔਗਣ ਪਰੇ ਏਕ ਗੁਣ ਨਾਹੀ। ਹਮ ਔਗੁਣ ਪਰੇ। ਹਮ ਔਗੁਣ ਪਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਸੁਣਿਆ।
ਮਲੁਆ ਕੇ ਗ੍ਰਹਿ ਭੀਤਰ ਬਸੈ। ਇਹ ਸਰੀਰ ਜਿਹੜਾ ਹੈ, ਇਹ ਰੇਤੇ ਦੇ ਮਕਾਨ ਦੀ ਨਿਆਈਂ ਤੇ ਇਹ ਇੱਕ ਦਿਨ ਢਹਿ ਜਾਣਾ, ਪਰ ਇਹਦੇ ਵਿੱਚ ਰਹਿੰਦਾ ਹੋਇਆ ਆਨੰਦ ਕੇਲ ਮਾਇਆ ਰੰਗ ਰਸੈ। ਮਾਇਆ ਦੇ ਰੰਗ ਰਸਾਂ ਦੇ ਵਿੱਚ ਇਤਨਾ ਕੁ ਮਤਵਾਲਾ ਹੋ ਗਿਆ, ਮਸਤ ਹੋ ਗਿਆ, ਜਿੰਨੀ ਦੇਰ ਤੱਕ ਤੂੰ ਬੇਅੰਤ ਦੇ ਵਿੱਚ ਅਭੇਦ ਨਹੀਂ ਹੁੰਦਾ, ਓਨੀ ਦੇਰ ਤੱਕ ਤੇਰਾ ਅੰਤ ਹੁੰਦਾ ਰਹੇਗਾ, ਤੇਰਾ ਜਨਮ ਹੁੰਦਾ ਰਹੇਗਾ। ਜਮ ਜਮ ਮਰੈ, ਮਰੈ ਫੇਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ, ਜਿਨ ਕੀਤਾ ਤਿਸੈ ਨਾ ਜਾਣੀ ਅੰਧਾ, ਤਾਂ ਦੁਖ ਸਹੈ ਪ੍ਰਾਣੀਆਂ। ਦ੍ਰਿੜ ਕਰ ਮਾਨੈ ਮਨਹਿ ਪ੍ਰਤੀਤ, ਕਾਲ ਨਾ ਆਵੈ ਮੂੜੇ ਚੀਤ, ਇਹਨੂੰ ਮੌਤ ਚੇਤੇ ਨਹੀਂ ਆਉਂਦੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਸਾਨੂੰ ਵਾਰ-ਵਾਰ ਚੇਤੇ ਕਰਾਉਂਦੀ ਹੈ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਸਾਰੇ ਪੜ੍ਹਿਓ ਪਿਆਰ ਦੇ ਨਾਲ, ਤਾਂ ਕਿ ਸਾਡੀ ਜਿਹੜੀ ਸੁਰਤ ਹੈ ਨਾ ਗੁਰਮੁਖੋ, ਗੁਰੂ ਦੇ ਸ਼ਬਦ ਦੇ ਨਾਲ ਨਾਲ ਤੁਰ ਪਵੇ। ਤੇ ਗੁਰੂ ਦਾ ਸ਼ਬਦ ਅਕਾਲ ਦੇ ਦੇਸ਼ ਵਿੱਚੋਂ ਆਇਆ, ਤੇ ਜੇ ਆਪਾਂ ਸ਼ਬਦ ਦਾ ਪੱਲਾ ਫੜ ਕੇ ਪਿੱਛੇ ਪਿੱਛੇ ਤੁਰਾਂਗੇ ਤੇ ਆਪਾਂ ਇੱਕ ਦਿਨ ਉਸ ਬੇਅੰਤ ਦੇ ਦੇਸ਼ ਵਿੱਚ, ਉਸ ਅਕਾਲ ਦੇ ਦੇਸ਼ ਵਿੱਚ ਪਹੁੰਚ ਜਾਵਾਂਗੇ। ਸਾਰੀ ਸੰਗਤ ਪੜ੍ਹਿਓ ਜੀ ਪਿਆਰ ਦੇ ਨਾਲ। ਮਰਨਾ ਕਬੂਲ ਲੈ, ਜੀਵਨ ਦੀ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀ ਛੱਡ ਦੇ ਆਸਾਂ।
ਜੀਵਨ ਦੀ ਛੱਡ ਦੇ ਆਸਾਂ।
ਮਰਨਾ ਕਬੂਲ ਲੈ, ਜੀਵਨ ਦੀ ਛੱਡ ਦੇ ਆਸਾਂ। ਜੀਵਨ ਦੀ ਛੱਡ ਦੇ ਆਸਾਂ, ਜੀਵਨ ਦੀ ਛੱਡ ਦੇ ਆਸਾਂ, ਜੀਵਨ ਦੀ ਛੱਡ ਦੇ ਆਸਾਂ, ਜੀਵਨ ਦੀ ਛੱਡ ਦੇ ਆਸਾਂ।
ਛੱਡ ਦੇ ਆਸਾਂ, ਜੀਵਨ ਦੀ ਛੱਡ ਦੇ ਆਸਾਂ।
ਮਰਨਾ ਕਬੂਲ ਲੈ, ਜੀਵਨ ਦੀ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀ ਛੱਡ ਦੇ ਆਸਾਂ। ਇਹ ਸਮਾਂ ਇੱਕ ਦਿਨ ਮੁੱਕ ਜਾਣਾ ਹੈ। ਇਸ ਕਰਕੇ ਆਪਣੇ ਅੰਤ ਨੂੰ ਧਿਆਨ ਵਿੱਚ ਰੱਖ ਕੇ ਉਸ ਬੇਅੰਤ ਵਾਹਿਗੁਰੂ ਦੇ ਚਰਨਾਂ ਨਾਲ ਜੁੜ, ਉਹਦੇ ਚਰਨ ਫੜ, ਉਹਦੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ। ਸਾਹਿਬ ਜੀ ਕਹਿੰਦੇ, ਕਾਲ ਨਾ ਆਵੇ ਮੂੜੇ ਚੀਤ। ਜਿਹਨੂੰ ਮੌਤ ਚੇਤੇ ਨਹੀਂ ਆਉਂਦੀ, ਮਹਾਰਾਜ ਜੀ ਕਹਿੰਦੇ ਉਹ ਮੂਰਖ ਹੈ। ਮੂੜੇ ਦਾ ਅਰਥ ਹੈ ਮੂਰਖ। ਤੇ ਅੱਜ ਗੁਰਮੁਖੋ ਸਾਡੇ ਸਮਾਜ ਦੇ ਵਿੱਚ ਜਿੰਨਾ ਵੀ ਝਮੇਲਾ ਹੈ, ਇਹ ਬਹੁਤਾ ਝਮੇਲਾ ਉਹਨਾਂ ਹੀ ਲੋਕਾਂ ਦਾ ਪਾਇਆ ਹੋਇਆ ਜਿਨ੍ਹਾਂ ਨੂੰ ਆਪਣੀ ਮੌਤ ਭੁੱਲੀ ਹੋਈ ਹੈ। ਤੇ ਬਾਣੀ ਨੇ ਜਿਹੜੇ ਲੋਕ ਆਪਣੀ ਮੌਤ ਨੂੰ ਭੁਲਾ ਕੇ ਜੀ ਰਹੇ ਨੇ, ਉਹਨਾਂ ਨੂੰ ਮੂਰਖ ਆਖਿਆ। ਤੇ ਮੂਰਖਾਂ ਦਾ ਰਾਜ ਹੈ ਗੁਰਮੁਖ। ਕਾਲ ਨਾ ਆਵੇ ਮੂੜੇ ਚੀਤ। ਅੱਗੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਬਖਸ਼ਿਸ਼ ਕੀਤੇ, ਬੈਰ ਵਿਰੋਧ ਕਾਮ ਕ੍ਰੋਧ ਮੋਹ, ਝੂਠ ਵਿਕਾਰ ਮਹਾ ਲੋਭ ਧਰੋਹ। ਆਣ ਮਿਲਦੇ, ਆਪ ਤੂੰ ਮਿਲਾਵੇ ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ। ਜਨਮ ਰਤਨ ਜਿਨੀ ਖੱਟਿਆ। ਉਬਾਲੇ ਮਾਰਦਾ ਵੀ ਹੈ ਤੇ ਆਪਾਂ ਉਹਨੂੰ ਛੋ ਨਾ ਕਰੀਏ ਉਸ ਹੰਕਾਰ ਨੂੰ। ਆਪਾਂ ਨਿਮਰਤਾ ਦਾ ਚੋਲਾ ਪਹਿਨਾ ਕੇ ਥੋੜ੍ਹੀ ਦੇਰ ਵਾਸਤੇ ਦਬਾ ਦਈਏ। ਅਕਸਰ ਇਦਾਂ ਹੁੰਦਾ। ਹੁੰਦਾ ਅੱਤ ਦਾ ਹੰਕਾਰੀ ਬੰਦਾ, ਪਰ ਕੁਝ ਦੇਰ ਵਾਸਤੇ ਗਰੀਬੀ ਦਾ, ਨਿਮਰਤਾ ਦਾ ਚੋਲਾ ਪਾ ਲੈਂਦਾ। ਸ਼ੋਅ ਇਦਾਂ ਕਰਦਾ, ਦਿਖਾਵਾ ਇਦਾਂ ਕਰਦਾ ਕਿ ਮੇਰੇ ਜੈਸਾ ਕੋਈ ਨਹੀਂ।
ਸ਼ਾਲ ਨਾ ਲੈ ਜਾ, ਕਹਿੰਦਾ ਰਜਾਈ ਨਹੀਂ ਲੋਟ। ਪਾਲਾ ਲੱਗਦਾ, ਆ ਜੂਗਾ।
ਪਰ ਭਾਈ ਜੋਧ
ਲੈ ਵੀ ਕੋਟੀ ਪਾਇਆ, ਮੈਂ ਤਾਂ ਬੈੱਡਾਂ 'ਚ ਕੱਢ ਕੇ ਲੈ ਕੇ ਆਈ ਆ ਸ਼ਾਲ ਤੇ ਕੋਟੀ, ਠੰਡ ਲੱਗਦੀ ਆ।
ਜਾਂਦੇ ਨਾ ਗੁਰੂ। ਚਾਹ ਦਾ ਬੜਾ ਸੰਬੰਧ ਸੀ। ਸਾਰੀ ਸੰਗਤ ਬੋਲੋ, ਸਤਿਨਾਮ ਸ੍ਰੀ ਵਾਹਿਗੁਰੂ। ਕੋਈ ਵਿਰਲਾ ਡਾਕਟਰ ਹੈ ਗੁਰਮੁਖੋ, ਜਿਹੜਾ ਰੋਗ ਨੂੰ ਦਬਾਉਂਦਾ ਨਹੀਂ, ਬਲਕਿ ਜੜ੍ਹ ਤੋਂ ਮਿਟਾ ਦਿੰਦਾ। ਜਾ ਕੇ ਮਾਤਾ ਖੀਵੀ ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਭਾਈ ਜੋਧ ਕਹਿਣ ਲੱਗਾ, ਮਾਂ।